ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਕੱਲ ਵੀਡੀਓ ਸਾਹਮਣੇ ਆਇਆ ਟਰੈਕਟਰ ਰੇਸਾਂ ਵਾਲਾ, ਜਿਸਨੇ ਕਿ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ, ਹਿਲਾ ਕੇ ਰੱਖ ਦਿੱਤਾ। ਸੋ ਦੋਸਤੋ, ਵੀਡੀਓ ਕਿੱਥੋਂ ਦਾ ਸੀ, ਉਹ ਵੀ ਤੁਹਾਨੂੰ ਵੀਡੀਓ 'ਚ ਦੱਸੂੰਗਾ ਤੇ ਹੋਰ ਵੀ ਉਸ ਵੀਡੀਓ ਦੇ ਬਾਰੇ ਤੁਹਾਡੇ ਨਾਲ ਗੱਲ ਕਰੂੰਗਾ ਕਿ ਉਹਦੇ ਵਿੱਚ ਕਿੰਨਾ ਨੁਕਸਾਨ ਹੋਇਆ। ਸੋ ਬੇਨਤੀ ਹੈ, ਵੀਡੀਓ ਨੂੰ ਪੂਰਾ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਦੋਸਤੋ, ਇਹ ਵੀਡੀਓ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਟਰੈਕਟਰਾਂ ਦੀਆਂ ਰੇਸਾਂ ਹੋ ਰਹੀਆਂ, ਉਹਦੇ ਆਲੇ ਦੁਆਲੇ ਦਰਸ਼ਕ ਖੜੇ ਆ, ਲੋਕ ਖੜੇ ਆ ਤੇ ਜੋ ਟਰੈਕ ਉਹ ਟਰੈਕਟਰ ਰੇਸਾਂ ਕਰਾਉਣ ਦੇ ਲਈ ਰੱਖਿਆ ਗਿਆ ਸੀ, ਉਹ ਕਿੰਨਾ ਜ਼ਿਆਦਾ ਤੰਗ ਟਰੈਕ ਸੀ, ਤਾਂ ਇਹ ਸਾਰਾ ਕੁਝ ਉੱਥੇ ਹਾਦਸੇ ਨੂੰ ਹਾਕਾਂ ਮਾਰ ਰਿਹਾ ਸੀ। ਪਰ ਦੋਸਤੋ, ਇਹ ਕੋਈ ਪਹਿਲੀ ਘਟਨਾ ਨਹੀਂ। ਟਰੈਕਟਰਾਂ ਦੀਆਂ ਰੇਸਾਂ ਦੇ ਦੌਰਾਨ ਜਾਂ ਟਰੈਕਟਰਾਂ ਦੇ ਟੋਚਨਾਂ ਦੇ ਦੌਰਾਨ ਅਜਿਹੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਵਾਰੀ ਸਾਹਮਣੇ ਆ ਚੁੱਕੀਆਂ। ਟਰੈਕਟਰਾਂ ਦੇ ਸਟੰਟ ਕਰਦੇ ਸਮੇਂ ਬਹੁਤ ਨੌਜਵਾਨ ਜਾਨਾਂ ਗਵਾ ਚੁੱਕੇ ਆ। ਪਰ ਦੋਸਤੋ, ਜੋ ਇਹ ਹਾਦਸਾ ਕੱਲ ਵਾਪਰਿਆ, ਇਹ ਪਿੰਡ ਡੁਮੇਲੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ, ਜਿਹਦੇ ਵਿੱਚ ਇੱਕ ਵੀਡੀਓ ਮੈਂ ਕੱਲ ਦੇਖ ਰਿਹਾ ਸੀ, ਉਹਦੇ ਮੁਤਾਬਕ ਅੱਠ ਜਾਨਾਂ ਚਲੇ ਜਾਣ ਦੀ ਖਬਰ ਹੈ ਜਿਹੜੀ ਉਹ ਸੁਣੀ ਹੈ। ਤਾਂ ਦੋਸਤੋ, ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਦੇ ਕਿਸੇ ਨੁਮਾਇੰਦੇ ਤੱਕ ਜ਼ਰੂਰ ਪਹੁੰਚਾਇਓ, ਤਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ, ਸਖਤ ਕਾਨੂੰਨ ਬਣ ਸਕੇ ਤੇ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਕਿਉਂਕਿ ਦੋਸਤੋ, ਹਾਸੇ ਦਾ ਤਮਾਸ਼ਾ ਬਣਦੇ ਦੇਰ ਨਹੀਂ ਲੱਗਦੀ। 2 ਮਿੰਟ ਦੇ ਤਮਾਸ਼ੇ ਨੇ ਕਿੰਨੇ ਜ਼ਿਆਦੇ ਘਰ ਹੁਣ ਤੱਕ ਪੱਟੇ ਆ ਤੇ ਕੱਲ ਵੀ ਪੱਟ ਦਿੱਤੇ ਆ। ਸੋ ਉਹਦਾ ਦੁੱਖ ਉਹਨਾਂ ਦੇ ਪਰਿਵਾਰ ਹੀ ਜਾਣ ਸਕਦੇ ਆ। ਸੋ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।